ਥੋੜਾ ਜਿਹਾ ਥੱਲੇ ਆਇਆ ਹੋਇਆ ਜਾਂ ਧਰਤੀ ਥੋੜੀ ਜਿਹੀ ਤਾਹਾਂ ਨੂੰ ਚੜੀ ਆ। ਬਾਦਸ਼ਾਹ ਕਹਿੰਦਾ ਵੀ ਹੈ ਉਹ ਕਿਵੇਂ? ਕਹਿੰਦਾ ਜੀ ਤੁਹਾਡੀ ਕੁਰਸੀ ਆ ਜਿਹੜੀ ਉਹ ਅਸਮਾਨ ਦੇ ਨੇੜੇ ਵਗ ਗਈ ਥੋੜੀ ਜੀ। ਤਾਂ ਉਹਦੇ ਵਜ਼ੀਰ ਕਹਿੰਦੇ ਨਹੀਂ ਜੀ, ਕੁਰਸੀ ਨੇੜੇ ਨਹੀਂ ਗਈ, ਕੁਰਸੀ ਦੇ ਨੀਚੇ ਨਾ ਮਤਲਬ ਕੁਰਸੀ ਹੱਲਦੀ ਸੀ ਥੋੜੀ ਥੋੜੀ, ਉਹਦੇ ਥੱਲੇ ਥੋੜਾ ਜਿਹਾ ਕਾਗਜ਼ ਲਾਇਆ, ਇੱਕ ਕਾਗਜ਼ ਦਾ ਟੁਕੜਾ ਲਾਇਆ। ਬਾਦਸ਼ਾਹ ਕਹਿੰਦਾ ਕਮਾਲ ਆ ਵੀ ਤੂੰ ਬਿਨਾਂ ਦੇਖੇ ਪੁੱਛੇ ਵੀ ਦੇਖ ਲਿਆ, ਵੀ ਤੂੰ ਤਾਂ ਇੰਨਾ ਸੂਤ ਭਰ ਦਾ ਫਰਕ ਵੀ ਦੱਸਤਾ। ਬਾਦਸ਼ਾਹ ਨੇ ਖੁਸ਼ ਹੋ ਕੇ ਉਹਦੇ ਘਰੇ ਮਤਲਬ ਕਿ ਜਿਹੜੇ ਸੀਗੇ ਮਸਾਲੇ ਵਗੈਰਾ ਜਿਹੜੇ ਉਹ ਚ ਪੈਂਦੇ ਆ ਸਬਜ਼ੀਆਂ 'ਚ, ਹੋਰ ਕਾਫੀ ਸਮਾਨ ਜਿਹੜਾ ਦਾਲਾਂ ਸਬਜ਼ੀਆਂ 'ਚ ਪੈਣ ਵਾਲਾ ਹੁੰਦਾ ਨਾ, ਮਿਰਚ ਹਲਦੀ, ਉਹ ਸਾਰਾ ਕੁਝ ਭੇਜਤਾ। ਤੇ ਚੌਥੇ ਨੂੰ ਕਹਿੰਦੇ ਵੀ ਤੂੰ, ਕਹਿੰਦਾ ਮੈਂ ਹਰਾਮ ਤੇ ਹਲਾਲ ਦੀ ਫਰਕ ਦੱਸ ਦਿੰਦਾ, ਮੈਂ ਮਤਲਬ ਮੇਰੇ 'ਚ ਇਹ ਕਲਾ ਹੈ ਜੀ, ਮੈਂ ਦੱਸ ਦਿੰਦਾ ਵੀ ਬੰਦੇ ਦੀ ਇਹਦੇ 'ਚ ਗੁਣ ਕੀ ਹੈ, ਵੀ ਮੇਰੇ 'ਚ ਤਿੰਨ ਚਾਰ ਚੀਜ਼ਾਂ ਨੇ, ਤੇ ਇੱਕ ਮੈਂ ਇਹ ਵੀ ਦੱਸ ਦਿੰਦਾ ਵੀ ਇਹਦੀ ਨਸਲ ਕੀ ਆ ਬੰਦੇ ਦੀ। ਤੇ ਬਾਦਸ਼ਾਹ ਕਹਿੰਦਾ ਦੱਸ। ਕਹਿੰਦਾ ਮੇਰੇ ਬਾਰੇ ਦੱਸ। ਕਹਿੰਦਾ ਬਾਦਸ਼ਾਹ ਜੇ ਮੈਂ ਤੁਹਾਡੇ ਬਾਰੇ ਦੱਸਤਾ ਤੁਸੀਂ ਮੈਨੂੰ ਮਾਰ ਦੋਗੇ, ਸਜ਼ਾ ਦੇ ਦੋਗੇ ਮੌਤ ਦੀ। ਕਹਿੰਦਾ ਨਹੀਂ ਨਹੀਂ ਦੱਸ। ਕਹਿੰਦਾ ਮੇਰੀ ਜਾਨ ਬਖਸ਼ ਦਿਓ। ਕਹਿੰਦਾ ਮੈਂ ਤੇਰੀ ਜਾਨ ਬਖਸ਼ ਦੂੰ। ਬਾਦਸ਼ਾਹ ਕਹਿੰਦਾ ਕਹਿੰਦਾ ਵੀ ਤੁਸੀਂ ਵੀ ਅਸਲੀ ਪਿਓ ਦੀ ਔਲਾਦ ਨਹੀਂ ਹੈਗੇ। ਬਾਦਸ਼ਾਹ ਹੈਰਾਨ ਹੋ ਗਿਆ। ਬਾਦਸ਼ਾਹ ਨੇ ਆਪਦੀ ਮਾਂ ਨੂੰ ਬੁਲਾਇਆ, ਕਹਿੰਦਾ ਦੱਸ ਮਾਂ, ਕਹਿੰਦਾ ਇਹ ਕੀ ਕਹਿ ਰਿਹਾ ਵੀ ਇਹਦੇ ਤਿੰਨ ਜਿਹੜੇ ਅੰਨੇ ਆ ਉਹ ਝੂਠ ਨਹੀਂ ਬੋਲੇ, ਚੌਥਾ ਵੀ ਨਹੀਂ ਝੂਠ ਬੋਲਦਾ ਹੋਣਾ, ਵੀ ਦੱਸ ਮੇਰਾ ਬਾਪ ਆ ਜਿਹੜਾ ਅਸਲੀ ਪਿਓ ਕੌਣ ਆ? ਉਹ ਕਹਿੰਦੀ ਪੁੱਤ ਮੈਨੂੰ ਕਿਸੇ ਨੀਵੀਂ ਜਾਤੀ ਦੇ ਬੰਦੇ ਨਾਲ ਪਿਆਰ ਹੋ ਗਿਆ ਸੀ, ਤੇਰੇ ਪਿਓ ਨਾਲ ਨਾਲੇ ਮੇਰਾ ਵਿਆਹ ਹੋਇਆ ਸੀ, ਉਸ ਤੋਂ ਬਾਅਦ ਮੈਨੂੰ ਪਿਆਰ ਹੋ ਗਿਆ, ਮੈਂ ਨੀਵੀਂ ਜਾਤੀ ਦੇ ਬੰਦੇ ਦੇ ਘਰੇ ਜਿਹੜਾ ਸਬਜ਼ੀਆਂ ਵੇਚਦਾ ਸੀ ਉਹਦੇ ਨਾਲ ਰਹੀ ਸਾਲ ਭਰ, ਉਹਦੀ ਕੁੱਖ ਉਹਦੇ ਕੋਲੇ ਰਹਿਣ ਦਾ ਕਰਕੇ ਮੇਰੀ ਕੁੱਖ 'ਚ ਤੇਰਾ ਜਨਮ ਹੋਇਆ। ਉਹ ਤੋਂ ਬਾਅਦ ਉਹਨੇ ਮੈਨੂੰ ਘਰੋਂ ਕੱਢਤਾ, ਘਰੇ ਕੱਢਣ ਤੋਂ ਬਾਅਦ ਤੇਰਾ ਪਿਓ ਮੈਨੂੰ ਬਹੁਤ ਪਿਆਰ ਕਰਦਾ ਸੀ, ਉਹਨੇ ਮੈਨੂੰ ਦੁਬਾਰੇ ਫੇਰ ਕਬੂਲ ਲਿਆ ਵੀ ਤੂੰ ਆਪਦੇ ਜਿਹੜਾ ਅਸਲੀ ਪਿਓ ਆ ਬਾਦਸ਼ਾਹ ਉਹਦਾ ਮੁੰਡਾ ਨਹੀਂ ਹੈਗਾ, ਤੂੰ ਸਬਜ਼ੀਆਂ ਵੇਚਣ ਵਾਲੇ ਦਾ ਮੁੰਡਾ। ਉਹ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ? ਬਾਦਸ਼ਾਹ ਕਹਿੰਦਾ ਅੰਨੇ ਨੂੰ ਕਹਿੰਦਾ ਕਹਿੰਦਾ ਜੀ ਜਿਹੜੇ ਰਾਜੇ ਮਹਾਰਾਜੇ ਹੁੰਦੇ ਆ ਨਾ ਉਹ ਹੀਰੇ ਮੋਤੀ ਸੋਨਾ ਚਾਂਦੀ ਦਿੰਦੇ ਆ ਇਨਾਮ ਦੇ ਵਿੱਚ, ਤੇ ਤੁਸੀਂ ਲਸਣ ਗੰਢੇ ਦਿੰਦੇ ਹੋ, ਵੀ ਅਸਲ ਤੁਹਾਡੇ ਵੀ ਅਸਲ ਦੇ ਵਿੱਚ ਤੁਸੀਂ ਬਾਦਸ਼ਾਹ ਨਹੀਂ ਹੈਗੇ। ਬਾਦਸ਼ਾਹ ਨੇ ਉਹਨੂੰ ਵੀ ਖੁਸ਼ ਹੋ ਕੇ ਬਹੁਤ ਸਾਰਾ ਇਨਾਮ ਦਿੱਤਾ। ਸੋ ਬਾਈ ਕਲਾ ਤਾਂ ਕਿਸੇ ਅੰਨੇ 'ਚ ਵੀ ਹੋ ਸਕਦੀ ਆ, ਕਲਾ ਕਿਸੇ ਲੰਗੜੇ ਦੇ ਵਿੱਚ ਵੀ ਹੋ ਸਕਦੀ ਆ, ਕਲਾ ਕਿਤੇ ਲੁਕੀ ਨਹੀਂ ਰਹਿੰਦੀ। ਕਹਾਣੀ ਵਧੀਆ ਲੱਗੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ। ਇਹ ਤਾਂ।